ਜਲੰਧਰ ਆਉਣ ਵਾਲੇ ਦਿਨਾਂ ਦੇ ਵਿੱਚ Punjab ਦੀ ਦੂਸਰੀ ਰਾਜਧਾਨੀ ਬਣੇਗਾ। ਇੱਥੋਂ ਵੀ ਫੈਸਲੇ ਹੋਇਆ ਕਰਨਗੇ ਜਲੰਧਰ ਦੇ ਨਾਲ ਨਾਲ। ਇਸ ਤਰ੍ਹਾਂ ਦੀ ਇਹਦੀ ਡਿਵੈਲਪਮੈਂਟ ਕਰਾਂਗੇ ਤੇ ਇਸ ਤਰੀਕੇ ਦੇ ਨਾਲ ਇੰਡਸਟਰੀ ਵਧਾਵਾਂਗੇ। ਜਿਸ ਤਰ੍ਹਾਂ ਪਹਿਲਾਂ ਫੁੱਟਬਾਲ ਫੀਫਾ ਦੀ ਇੱਥੇ ਤੋਂ ਬਣ ਕੇ ਜਾਂਦੀ ਸੀ, ਉਹ ਚੀਜ਼ਾਂ ਦੁਬਾਰੇ ਆਉਣਗੀਆਂ ਤੇ ਇਹ ਇੰਡਸਟਰੀ ਦੁਬਾਰੇ ਵਧੇਗੀ। ਇੱਥੇ ਦੀ ਬਹੁਤ ਸਕੋਪ ਹੈ ਇੱਥੇ ਵਾਸਤੇ, ਜਿਹੜਾ ਕਿ ਮੈਂ ਅੱਗੇ ਹੋ ਕੇ ਕਰਾਂਗਾ। ਤੇ ਇਹ ਨਹੀਂ ਹੈ ਕਿ ਅੱਜ ਆਮ ਆਦਮੀ ਪਾਰਟੀ ਦਾ ਇੱਥੇ ਦਾ ਹੀ ਲੀਡਰ ਹੈਗਾ, ਜਿਹੜਾ ਲੋਕਲ ਬਾਡੀਜ਼ ਮਿਨਿਸਟਰ ਹੈ, ਲੇਕਿਨ ਝਾੜੂ ਵਾਲਿਆਂ ਤੇ ਝਾੜੂ ਵੀ ਨਹੀਂ ਮਰਵਾ ਹੁੰਦਾ। ਇੱਥੇ ਗੰਦਗੀ ਪਈ ਹੈ ਸਾਰੇ ਪਾਸੇ, ਸੜਕਾਂ ਟੁੱਟੀਆਂ ਪਈਆਂ ਜਲੰਧਰ ਦੀਆਂ, ਕੋਈ ਲਾਅ ਐਂਡ ਆਰਡਰ ਨਹੀਂ, ਕੋਈ ਲੋਕਾਂ ਵਾਸਤੇ ਰੋਜ਼ਗਾਰ ਦੇ ਸਾਧਨ ਨਹੀਂ। ਇੱਥੇ ਮੈਂ ਇੱਕ ਜ਼ਬਰਦਸਤ ਯੂਨੀਵਰਸਿਟੀ ਲੈ ਕੇ ਆਣੀ ਹੈ, ਜਿਹਦੇ ਨਾਲ ਮੈਂ ਆਪਣੇ ਨੌਜਵਾਨਾਂ ਨੂੰ ਅੱਛੀ ਐਜੂਕੇਸ਼ਨ ਦੇ ਸਕਾਂ, ਉਹਨਾਂ ਦੀ ਇੰਪਲਾਇਬਿਲਟੀ ਹੋਵੇ, ਜਿਹਦੇ ਨਾਲ ਜਿਹੜੇ ਕਿ ਉਹ ਆਪਣੀ ਜ਼ਿੰਦਗੀ 'ਚ ਅੱਛੀ ਤਰੱਕੀ ਕਰ ਸਕਣ, ਉਹ ਆਪ ਕਮਾਉਣ ਵਾਲੇ ਹੋਣ। ਤੇ ਨਾਲ ਨਾਲ ਇੱਕ ਸ਼ਾਨਦਾਰ ਹਸਪੀਟਲ ਇੱਥੇ ਪੀਜੀਆਈ ਲੈਵਲ ਦਾ ਚਾਹੀਦਾ, ਜਿਹਦੀ ਜ਼ਰੂਰਤ ਹੈ, ਤਾਂ ਕਿ ਗਰੀਬ ਆਦਮੀ ਸਰਕਾਰੀ ਹਸਪੀਟਲ 'ਚ ਜਾ ਕੇ ਆਪਣਾ ਇਲਾਜ ਕਰਾ ਸਕੇ।